ਕਾਂਡ ਦੂਜਾ। ਆਥਣ ਨੂੰ ਤਾਂ ਨੰਬਰਦਾਰ ਮਿਲਿਆ ਨਾ। ਅਗਲੇ ਦਿਨ ਸਦੇਹਾਂ ਉੱਠ ਕੇ ਭਜਨਾ ਉਹਦੇ ਘਰ ਗਿਆ। ਉਹ ਆਪਣੀ ਤਿਆਰੀ ਬਿਆਰੀ ਜਿਹੀ ਕਰਦਾ ਫਿਰਦਾ ਸੀ, ਕਿਧਰੇ ਜਾਣਾ ਹੋਵੇਗਾ। ਭਜਨੇ ਦਾ ਚਿੱਤ ਉਦਾਸ ਸੀ, ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ। ਉਹਨੇ ਨੰਬਰਦਾਰ ਨੂੰ ਸਾਰੀ ਗੱਲ ਦੱਸੀ। ਭਜਨੇ ਨੂੰ ਜਲਕੁਰ ਤੋਂ ਇਸ ਗੱਲ ਦੀ ਕਣਸੋ ਮਿਲ ਗਈ ਸੀ ਕਿ ਸ਼ਿਆਮਾ ਗੁਰਮੇਲ ਨਾਲ ਲੜ ਝਗੜ ਕੇ ਹਰਖ ਵਿੱਚ ਭਰਤੀ ਹੋਇਆ ਹੈ। ਇਹੀ ਗੱਲ ਉਹਨੇ ਨੰਬਰਦਾਰ ਨੂੰ ਜਾ ਦੱਸੀ। ਹੁਣ ਕਿਵੇਂ ਕਰਨਾ ਫਿਰ? ਨੰਬਰਦਾਰ ਨੇ ਪੁੱਛਿਆ। ਕਰਨਾ ਕੀ ਹੈ ਨੰਬਰਦਾਰਾ, ਆਪਾਂ ਅੰਬਾਲੇ ਚੱਲੀਏ। ਉਹ ਕਿਹੜਾ ਮਰਜ਼ੀ ਨਾਲ ਭਰਤੀ ਹੋਇਆ ਹੈ, ਚਾਚੇ ਨਾਲ ਗੁੱਸੇ ਗਿਲੇ ਹੋਇਆ ਤੇ ਜਾ ਖੜਾ ਮੰਡੀ 'ਚ ਫੌਜੀਆਂ ਕੋਲ। ਆਪਾਂ ਕਿਵੇਂ ਨਾ ਕਿਵੇਂ ਉਹਨੂੰ ਮੋੜ ਕੇ ਲਿਆਈਏ। ਮੈਂ ਦੱਸਾਂ ਤੈਨੂੰ, ਉਹ ਨਹੀਂ ਮੁੜਦਾ ਹੁਣ। ਇੱਕ ਵਾਰੀ ਭਰਤੀ ਹੋ ਗਿਆ, ਹੁਣ ਨਹੀਂ ਛੱਡਦੇ ਫੌਜੀ ਉਹਨੂੰ। ਮੈਂ ਅੱਗੇ ਵੀ ਗੱਲਾਂ ਸੁਣੀਆਂ ਨੇ। ਕਿਉਂ ਨੰਬਰਦਾਰਾ, ਉਹ ਪਸ਼ੂ ਹੈ ਯਾਰ, ਬਈ ਫਾਟਕ ਵਾਲੇ ਲੈ ਗਏ ਨਰੜ ਕੇ ਤੇ ਛੱਡਦੇ ਨਹੀਂ। ਮਿੰਨਤ ਤਰਲਾ ਕਰੇ ਤੋਂ ਤਾਂ ਫਾਟਕ ਵਾਲੇ ਵੀ ਪਸ਼ੂ ਛੱਡ ਦਿੰਦੇ ਆ, ਇਹ ਤਾਂ ਬੰਦਾ ਹੈ। ਆਪਾਂ ਅਰਜ਼ ਕਰਾਂਗੇ ਤਾਂ ਉਹ ਸ਼ਿਆਮੇ ਨੂੰ ਛੱਡਣਗੇ ਕਿਵੇਂ ਨਹੀਂ। ਆਪਾਂ ਚੱਲੀਏ ਅੰਬਾਲੇ, ਤੂੰ ਨਾਲ ਚੱਲ ਮੇਰੇ। ਮੈਂ ਅਨਪੜ੍ਹ ਹਾਂ, ਤੈਨੂੰ ਤਾਂ ਸਾਰਾ ਗਿਆਨ ਹੈ, ਤੂੰ ਚਾਰ ਅੱਖਰਾਂ ਦਾ ਸਿਆਣੂ ਹੈ, ਨਾਲੇ ਨੰਬਰਦਾਰ ਹੈ, ਪਿੰਡ ਦਾ ਮੋਢੀ। ਦੇਖ, ਮੰਨ ਲਈ ਤੇਰੀ ਗੱਲ, ਪਰ ਅੱਜ ਨਹੀਂ ਜਾਇਆ ਜਾਣਾ। ਕਿਉਂ, ਅੱਜ ਕੀ ਹੈ, ਬੁਢਲਾਡੇ ਚੱਲਦੇ ਆਂ, ਦਸ ਵਾਲੀ ਗੱਡੀ ਚੜ੍ਹਾਂਗੇ, ਬਠਿੰਡੇ ਜਾ ਕੇ ਸਿੱਧਾ ਅੰਬਾਲੇ ਨੂੰ। ਅੱਜ ਮਾਨਸਾ ਜਾਣਾ ਮੈਂ, ਤਹਿਸੀਲਦਾਰ ਦੇ ਕੰਮ ਹੈ ਇੱਕ। ਮੈਂ ਤਾਂ ਤਿਆਰ ਬੈਠਾ, ਤੂੰ ਪੰਜ ਮਿੰਟ ਹੋਰ ਨਾ ਆਉਂਦਾ ਤਾਂ ਮੈਂ ਘਰੋਂ ਨਿਕਲ ਜਾਣਾ ਸੀ। ਹੋਰ ਫਿਰ ਕਦੋਂ ਜਾਏਗਾ? ਪਰਸੋਂ ਨੂੰ ਚੱਲਾਂਗੇ ਪੱਕਾ। ਮੈਂ ਅੱਜ ਰਾਤ ਨੂੰ ਵੀ ਮੁੜਨਾ ਨਹੀਂ, ਮਾਨਸਾ ਤੋਂ ਗਾਹਾਂ ਜਾਣਾ ਪਊ ਮੈਨੂੰ ਲੱਗਦਾ। ਕੱਲ੍ਹ ਨੂੰ ਆਊਂ, ਫੇਰ ਪਰਸੋਂ ਨੂੰ ਚੱਲਾਂਗੇ। ਚੰਗਾ ਫਿਰ, ਹੋਰ ਕਿਸੇ ਨੂੰ ਹਾਂ ਨਾ ਆਖੀਂ, ਕੰਮ ਕਰਨਾ ਹੈ ਆਪਾਂ ਇਹ। ਐਵੇਂ ਸਹੁਰਾ ਤੁਰ ਗਿਆ ਘਰੋਂ। ਭਜਨੇ ਦੀ ਆਵਾਜ਼ ਭਾਰੀ ਸੀ। ਉਹ ਘਰ ਮੁੜਿਆ ਤਾਂ ਚਾਚੇ ਭਤੀਜੇ ਵਿੱਚ ਕਲੇਸ਼ ਪਿਆ ਹੋਇਆ ਸੀ। ਗੁਰਮੇਲ ਆਖ ਰਿਹਾ ਸੀ, ਅੱਜ ਸਕੂਲ ਰਹਿਣ ਦੇ, ਖੇਤ ਚੱਲ, ਮੱਕੀ ਦੀਆਂ ਵੱਟਾਂ ਪਵਾ ਮੇਰੇ ਨਾਲ, ਨਹੀਂ ਵੱਤ ਜਾਂਦੀ ਐ। ਰਾਮ ਬੋਲਦਾ ਸੀ, ਅੱਗੇ ਵੀ ਤੂੰ ਲੈ ਜਾਂਦਾ ਮੈਨੂੰ ਖੇਤ, ਮੇਰੀਆਂ ਗੈਰ ਹਾਜ਼ਰੀਆਂ ਲੱਗੀ ਜਾਂਦੀਆਂ ਨੇ, ਹਾਜ਼ਰੀਆਂ ਘਟ ਗਈਆਂ ਤਾਂ ਹੈੱਡਮਾਸਟਰ ਨੇ ਫੀਸ ਨਹੀਂ ਭੇਜਣੀ ਮੇਰੀ ਇਮਤਿਹਾਨਾਂ ਵੇਲੇ। ਕੋਈ ਨਹੀਂ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਪੈਂਦਾ ਕਿਉਂ ਨਹੀਂ, ਇਵੇਂ ਜਿਵੇਂ ਇੱਕ ਇੱਕ ਦਿਨ ਕਰਕੇ ਤੂੰ ਮੇਰਾ ਸਾਲ ਮਰਵਾਏਂਗਾ। ਗੁਰਮੇਲ ਗੁੱਸੇ ਵਿੱਚ ਆ ਗਿਆ। ਉਹਨੇ ਰਾਮ ਦੇ ਚਪੇੜ ਕੱਢ ਮਾਰੀ, ਕੜਕਿਆ, ਸਾਲਾ ਪੜ੍ਹਾਈਆਂ ਦਾ ਕੰਮ ਤੇਰਾ ਲੱਗਦਾ ਕੌਣ ਕਰੂ, ਜਾ ਮੈਂ ਨਹੀਂ ਜਾਂਦਾ। ਉਹ ਵੀ ਅੱਗੋਂ ਤਿੜਕ ਪਿਆ, ਓਏ ਤੁਸੀਂ ਲੜਦੇ ਕਾਹਨੂੰ ਓ, ਮੈਂ ਵਗ ਜਾਨਾ ਔਖਾ ਸੁਖਾਲਾ, ਬਥੇਰਾ ਪਵਾ ਦੂੰ ਵੱਟਾਂ ਮੈਂ, ਐਨੇ ਕੁ ਜੋਗਾ ਤਾਂ ਹੈਗਾ ਮੈਂ, ਇਹਨੂੰ ਜਾਣ ਦੇ ਸਕੂਲ ਮੇਲੂ।
ਭਜਨਾ ਕਲਪ ਰਿਹਾ ਸੀ। ਤੂੰ ਕਿਵੇਂ ਪਵਾ ਦੇਂਗਾ ਵੱਟਾਂ? ਵੱਖੀ ਜਿਹੀ ਫੜ ਕੇ ਬੈਠਾ ਰਹਿਨਾ, ਕੰਮ ਨਾਲ ਹੋਰ ਤੰਗ ਹੋ ਜਾਏਗਾ। ਕੰਮ ਤੋਂ ਵੱਧ ਪੈਸੇ ਤੇਰੇ ਤੇ ਇਲਾਜ ਤੇ ਲੱਗ ਜਾਣਗੇ। ਅੱਗੇ ਕੀ ਹੋਈ ਨਹੀਂ, ਤੂੰ ਬੈਠਾ ਰਹਿ ਚੁੱਪ ਕਰਕੇ। ਅੱਜ ਤਾਂ ਰਾਮ ਹੀ ਜਾਊ, ਫੇਰ ਨਾ ਜਾਵੇ ਕਦੇ। ਗੁਰਮੇਲ ਅੜਿਆ ਖੜ੍ਹਾ ਸੀ। ਚੰਗਾ ਜਾ ਵਗ ਜਾਵੇ, ਕੋਈ ਨਹੀਂ, ਅੱਜ ਵਗ ਜਾ, ਇੱਕ ਦਿਨ ਨਾਲ ਕੁਛ ਨਹੀਂ ਹੁੰਦਾ ਤੇਰੇ ਸਕੂਲ ਨੂੰ। ਜਲਕੁਰ ਨੇ ਰਾਮ ਨੂੰ ਪੁਚਕਾਰਿਆ। ਰਾਮ ਨੇ ਕਿਤਾਬਾਂ ਕਾਪੀਆਂ ਵਾਲਾ ਝੋਲਾ ਚਲਾ ਕੇ ਸੰਦੂਖ ਤੇ ਮਾਰਿਆ। ਕਿਹਾ, ਚੰਗਾ ਫਿਰ ਚੱਲ ਹੁਣ। ਜਿਵੇਂ ਉਹ ਉਸੇ ਵੇਲੇ ਖੇਤ ਜਾਣ ਲਈ ਤਿਆਰ ਹੋਵੇ। ਵੇ ਹੁਣ ਕਿੱਧਰ, ਰੋਟੀਆਂ ਤਾਂ ਖਾ ਲੈ ਦੋ ਦੋ ਚਾਹ ਨਾਲ। ਜਲਕੁਰ ਬੋਲੀ, ਲਿਆ ਦੇ। ਗੁਰਮੇਲ ਠੰਡਾ ਸੀਲਾ ਹੋ ਕੇ ਮੰਜੇ ਉੱਤੇ ਬੈਠ ਗਿਆ। ਬੈਠ ਵੇ, ਤੂੰ ਵੀ ਖਾ ਲੈ। ਜਲਕੁਰ ਨੇ ਦੂਰ ਪਰਾਂ ਖੜ੍ਹੇ ਰਾਮ ਨੂੰ ਬੋਲ ਮਾਰਿਆ। ਮੈਨੂੰ ਭੁੱਖ ਨਹੀਂ, ਨਾ ਮੈਂ ਨਹੀਂ ਖਾਣੀ। ਗੁੱਸਾ ਉਹਦੇ ਅੰਦਰ ਗਲ ਤੱਕ ਭਰਿਆ ਹੋਇਆ ਸੀ। ਗੁਰਮੇਲ ਰੋਟੀ ਖਾਂਦਾ ਕਹਿੰਦਾ, ਪੌਣੇ ਲੜ ਬੰਨ੍ਹ ਦੇ, ਖੇਤ ਜਾ ਕੇ ਆਪੇ ਖਵਾ ਦੂੰ ਮੈਂ, ਉੱਥੇ ਜਾ ਕੇ ਬਥੇਰਾ ਪਲੋਸ ਲੂੰ ਮੈਂ ਇਹਨੂੰ, ਇਹਦੀ ਰੋਟੀ ਦਾ ਫਿਕਰ ਨਾ ਕਰ ਤੂੰ। ਇੱਕ ਪੋਣੇ ਵਿੱਚ ਜਲਕੁਰ ਨੇ ਪੰਜ ਰੋਟੀਆਂ ਬੰਨ੍ਹ ਦਿੱਤੀਆਂ, ਦੋ ਗੰਢੇ ਤੇ ਅੰਬ ਦੇ ਅਚਾਰ ਦੀਆਂ ਫਾੜੀਆਂ। ਚਾਹ ਦਾ ਸਮਾਨ ਅੱਡ ਬੰਨ੍ਹ ਦਿੱਤਾ, ਅੱਧੀ ਬੋਤਲ ਦੁੱਧ ਦੀ ਵੀ। ਕਹਿੰਦੀ, ਵੱਟਾਂ ਦਾ ਕੰਮ ਹੁਣ ਨਿਬੇੜ ਕੇ ਆਇਓ, ਇਹਦਾ ਪੜ੍ਹਾਈ ਦਾ ਕੰਮ ਹੈ, ਇਹ ਵੀ ਸੱਚਾ ਹੈ, ਜਾਂ ਸਕੂਲ ਜਾਇਆ ਜਾਊ ਜਾਂ ਖੇਤ, ਇੱਕੋ ਕੰਮ ਹੋਊ, ਦੋ ਤਾਂ ਹੁੰਦੇ ਨਹੀਂ। ਥੋੜ੍ਹਾ ਉੱਚਾ ਬੋਲ ਕੇ ਉਹ ਪਰਾਂ ਬੈਠੇ ਰਾਮ ਨੂੰ ਵੀ ਸੁਣਾ ਰਹੀ ਸੀ। ਚਾਚਾ ਭਤੀਜਾ ਖੇਤ ਨੂੰ ਗਏ ਤਾਂ ਉਹ ਗੋਹੇ ਕੂੜੇ ਦਾ ਕੰਮ ਕਰਨ ਲੱਗੀ। ਭਜਨਾ ਕੁਤਰੇ ਵਾਲੀ ਮਸ਼ੀਨ ਕੋਲ ਛਤਨੇ ਥੱਲੇ ਮੰਜਾ ਡਾਹ ਕੇ ਪੈ ਗਿਆ। ਉਹ ਖੱਟੀ ਲੱਸੀ ਨਾਲ ਕੁੱਟਾਂ ਬਾਟੀ ਦੋ ਬੇਸਣੀਆਂ ਰੋਟੀਆਂ ਖਾ ਚੁੱਕਿਆ ਸੀ। ਪਹਿਲਾਂ ਤਾਂ ਉਹਨੇ ਦੋ ਚਾਰ ਉੱਚੇ ਖੰਗੂਰੇ ਮਾਰੇ, ਫਿਰ ਜਲਕੁਰ ਨੂੰ ਬੋਲ ਮਾਰਿਆ, ਇੱਧਰ ਆਈਂ ਨੀ, ਆਹ ਦੇਖੀਂ, ਫੜੀਂ ਇੱਥੋਂ। ਉਹ ਲਿਬੜੇ ਹੱਥੀਂ ਛਤਨੇ ਥੱਲੇ ਆਈ ਤੇ ਪੁੱਛਣ ਲੱਗੀ, ਹਾਂ ਕੀ ਹੈ? ਆ ਇੱਥੋਂ ਦੱਬੀਂ ਕਾਲਜਾ। ਭਜਨਾ ਮੰਜੇ ਉੱਤੇ ਸਿੱਧਾ ਹੋਇਆ ਇੱਕ ਹੱਥ ਨਾਲ ਆਪਣੇ ਕਾਲਜੇ ਨੂੰ ਫੜੀ ਪਿਆ ਸੀ। ਜਲਕੁਰ ਨੇ ਕੁਤਰੇ ਵਾਲੀ ਮਸ਼ੀਨ ਦੇ ਗੰਦੇ ਬੋਰੇ ਨਾਲ ਆਪਣੇ ਹੱਥ ਪੂੰਝੇ ਤੇ ਸੱਜੇ ਹੱਥ ਦੀ ਮੁੱਕੀ ਵੱਟ ਕੇ ਉਹ ਉਸ ਦੇ ਕਾਲਜੇ ਉੱਤੇ ਧਰ ਦਿੱਤੀ। ਹੌਲੀ-ਹੌਲੀ ਦੱਬਣ ਲੱਗੀ। ਉਹਦਾ ਕਾਲਜਾ ਤੇਜ਼-ਤੇਜ਼ ਧੜਕ ਰਿਹਾ ਸੀ, ਜਿਵੇਂ ਉਹਦੇ ਢਿੱਡ ਅੰਦਰ ਕੋਈ ਮਸ਼ੀਨ ਰੱਖੀ ਹੋਵੇ। ਇੱਥੋਂ ਹੀ ਇੱਕ ਵਾਰੀ ਫੇਰ ਦੱਬ। ਭਜਨੇ ਨੂੰ ਆਰਾਮ ਆ ਰਿਹਾ ਸੀ। ਜਲਕੁਰ ਨੇ ਆਪਣੇ ਦੋਵੇਂ ਪੰਜੇ ਭਜਨੇ ਦੇ ਕਾਲਜੇ ਵਿੱਚ ਖੁਬੋ ਦਿੱਤੇ। ਭਜਨੇ ਨੂੰ ਸਾਹ ਨਹੀਂ ਆ ਰਿਹਾ ਸੀ। ਉਹਦੀਆਂ ਅੱਖਾਂ ਬੁਝ ਰਹੀਆਂ ਸਨ। ਜਲਕੁਰ ਦੀ ਛਾਤੀ ਦਾ ਉਭਾਰ ਭਜਨੇ ਦੀਆਂ ਨਾਸਾਂ ਕੋਲ ਝੁਕਿਆ ਹੋਇਆ ਸੀ। ਉਹਨੂੰ ਜਲਕੁਰ ਦੇ ਪਿੰਡੇ ਵਿੱਚੋਂ ਜਾਣੀ ਪਛਾਣੀ ਬੋ ਆਉਣ ਲੱਗੀ। ਕਹਿੰਦਾ, ਹੁਣ ਇੱਧਰਲੀ ਵੱਖੀ ਦੱਬ। ਫੇਰ ਕਹਿੰਦਾ, ਹੁਣ ਇੱਧਰਲੀ। ਫੇਰ ਉਹਨੇ ਕਿਹਾ ਕਿ ਉਹ ਦੋਵੇਂ ਹੱਥਾਂ ਦੇ ਪੰਜਿਆਂ ਨਾਲ ਉਹਦਾ ਪੇਡੂ ਦੱਬੇ, ਕੁੱਲਿਆਂ ਦੀ ਭਾਫ ਕਢਵਾਈ। ਫੇਰ ਕਹਿਣ ਲੱਗਿਆ, ਇੱਕ ਵਾਰੀ ਕਾਲਜਾ ਫੇਰ ਦੱਬ, ਮੁੱਕੀ ਦੇ ਕੇ ਫੇਰ ਬਸ। ਜਲਕੁਰ ਨੇ ਉਹਦੇ ਕਾਲਜੇ ਵਿੱਚ ਦੱਬ ਕੇ ਮੁੱਕੀ ਦਿੱਤੀ। ਉਹਦੀ ਦੇਹ ਸਾਰੀ ਦੀ ਸਾਰੀ ਭਜਨੇ ਉੱਤੇ ਝੁਕੀ ਹੋਈ ਸੀ।
ਭਜਨੇ ਦਾ ਢਿੱਡ ਪੋਲਾ ਹੋ ਗਿਆ। ਕਹਿੰਦਾ, ਬਸ ਹੁਣ। ਅਤੇ ਨਾਲ ਦੀ ਨਾਲ ਉਹਨੇ ਜਲਕੁਰ ਨੂੰ ਆਪਣੀ ਹਿੱਕ ਉੱਤੇ ਘੁੱਟ ਲਿਆ, ਉੱਤੋਂ ਦੀ ਬਾਹਾਂ ਕੱਢ ਕੇ। ਇੱਕ ਬਿੰਦ ਤਾਂ ਉਹ ਦੱਬੀ ਘੁੱਟੀ ਉਹਦੀ ਦੇਹ ਨਾਲ ਚਿੰਬੜੀ ਪਈ ਰਹੀ। ਫੇਰ ਬੋਲੀ, ਟੁੱਟ ਜਾਣਾ ਨਾ ਹੋਵੇ, ਇਸੇ ਕੰਮ ਨੂੰ ਬੁਲਾਇਆ ਸੀ ਮੈਨੂੰ? ਛੱਡ ਦੇ ਹੁਣ, ਸਾਰਾ ਕੰਮ ਪਿਆ ਮੇਰਾ। ਨੀ ਕੰਮ ਤਾਂ ਹੋ ਜੂ, ਤੂੰ ਕੇਰਾਂ। ਭਜਨੇ ਦਾ ਸਾਹ ਚੜ੍ਹਿਆ ਹੋਇਆ ਸੀ ਤੇ ਫੇਰ ਕਿਹਾ, ਜਾ ਬਾਰ ਦਾ ਅੰਦਰਲਾ ਕੁੰਡਾ ਲਾ ਕੇ ਆ। ਨਾ, ਇਹ ਕੰਮ ਨਹੀਂ, ਤੈਨੂੰ ਮੇਰੀ ਸਹੁੰ ਲੱਗੇ, ਤੇਰਾ ਤਾਂ ਨਿੱਤ ਦਾ ਹੀ ਇਹੀ ਕੰਮ ਹੈ, ਕਿਹੜੀਆਂ ਵੱਖੀਆਂ ਦੁਖਦੀਆਂ ਨੇ ਤੇਰੀਆਂ। ਭਜਨਾ ਬੈਠਾ ਹੋ ਗਿਆ। ਕੰਧ ਨਾਲ ਲੱਗੀ ਖੜ੍ਹੀ ਜਲਕੁਰ ਦੇ ਪੈਰਾਂ ਕੋਲ ਬਹਿ ਕੇ ਉਹਦੀਆਂ ਪਿੰਜਣੀਆਂ ਘੁੱਟਣ ਲੱਗਿਆ। ਆਖ ਰਿਹਾ ਸੀ, ਐ ਨਾ ਕਰ ਹਾੜੇ, ਚੰਗਾ ਛੱਡ ਹੋ ਪਰੇ। ਉਹ ਬਾਰ ਦਾ ਕੁੰਡਾ ਲਾਉਣ ਲਈ ਛਤਨੇ ਵਿੱਚੋਂ ਬਾਹਰ ਨਿਕਲੀ। ਉਹ ਐਵੇਂ ਹੀ ਕਰਦਾ, ਜਲਕੁਰ ਪਹਿਲਾਂ ਸਮਝ ਚੁੱਕੀ ਹੁੰਦੀ। ਜਿਸ ਦਿਨ ਭਜਨੇ ਦਾ ਇਰਾਦਾ ਹੁੰਦਾ, ਉਹ ਕੁਤਰੇ ਵਾਲੀ ਮਸ਼ੀਨ ਦੇ ਛਤਨੇ ਵਿੱਚ ਪਏ ਮੰਜੇ ਦੀ ਦੌਣ ਕੱਸਣ ਲੱਗਦਾ। ਹੋਰ ਕੋਈ ਘਰ ਨਾ ਹੁੰਦਾ ਤਾਂ ਉਹ ਜਲਕੁਰ ਨੂੰ ਸੱਦਦਾ ਕਿ ਉਹ ਆ ਕੇ ਉਹਦਾ ਕਾਲਜਾ ਦੱਬੇ। ਉਹ ਖਿਝਦੀ, ਗਾਲਾਂ ਕੱਢਦੀ, ਪਰ ਕਿਸੇ ਜਾਦੂ ਟੂਣੇ ਦੇ ਅਸਰ ਵਾਂਗ ਇਹ ਸਭ ਕੁਝ ਕਰਦੀ ਰਹਿੰਦੀ। ਦੋਵਾਂ ਭਰਾਵਾਂ ਕੋਲ ਦਸ ਕਿੱਲੇ ਜ਼ਮੀਨ ਸੀ। ਪਿਓ ਮਰੇ ਤੋਂ ਬਾਅਦ ਵੀ ਉਹਨਾਂ ਨੇ ਵਾਹੀ ਇਕੱਠੀ ਰੱਖੀ। ਜਦੋਂ ਭਜਨੇ ਦੀ ਘਰਵਾਲੀ ਗੁਰਦਿਆਲ ਕੌਰ ਮਰੀ, ਉਦੋਂ ਤਾਂ ਦੋਵੇਂ ਘਰਾਂ ਦਾ ਇਕੱਠੇ ਰਹਿਣਾ ਜ਼ਰੂਰ ਹੋ ਗਿਆ। ਤਿੰਨੇ ਪਿਓ ਪੁੱਤਾਂ ਦੀ ਰੋਟੀ ਦਾ ਸਵਾਲ ਸੀ, ਦੁੱਖ ਵਿੱਚ ਉਹ ਇਕੱਠੇ ਸਨ। ਅਸਲ ਗੱਲ ਇਹ ਸੀ ਕਿ ਜੇ ਉਹ ਅੱਡ ਹੁੰਦੇ ਤਾਂ ਪੰਜ ਪੰਜ ਕਿੱਲਿਆਂ ਨਾਲ ਦੋਵੇਂ ਘਰਾਂ ਦਾ ਬਣਦਾ ਕੱਖ ਨਹੀਂ ਸੀ। ਪੰਜ ਕਿੱਲਿਆਂ ਦੀ ਵਾਹੀ ਵੀ ਕੁਝ ਨਹੀਂ ਹੁੰਦੀ, ਦਸ ਕਿੱਲੇ ਦੀ ਵਾਹੀ ਠੀਕ ਸੀ, ਉਹਨਾਂ ਦਾ ਇਕੱਠਾ ਨਿਭੀ ਜਾਂਦਾ। ਵਿਚਲੀ ਗੱਲ ਇਹ ਵੀ ਸੀ ਕਿ ਭਜਨੇ ਨੂੰ ਜਲਕੁਰ ਬਗੈਰ ਸਰਦਾ ਨਹੀਂ ਸੀ। ਇਹੀ ਉਹਦੀ ਸਭ ਤੋਂ ਵੱਡੀ ਕਮਜ਼ੋਰੀ ਸੀ। ਇਸੇ ਕਮਜ਼ੋਰੀ ਪਿੱਛੇ ਉਹ ਆਪਣੀ ਪੰਜ ਕਿੱਲੇ ਛੱਡੀ ਬੈਠਾ ਸੀ। ਘਰ ਦੀ ਸਾਰੀ ਕਬੀਲਦਾਰੀ ਜਲਕੁਰ ਦੇ ਹੱਥ ਸੀ। ਇੱਕ ਤਰ੍ਹਾਂ ਨਾਲ ਗੁਰਮੇਲ ਵੀ ਉਹਦੇ ਹੱਥ ਥੱਲੇ ਸੀ। ਉਹਨੂੰ ਪੁੱਛ ਕੇ ਹਰ ਗੱਲ ਕਰਦਾ। ਕਿਧਰੇ ਜਾਣਾ ਹੁੰਦਾ ਜਾਂ ਕੋਈ ਹੋਰ ਖਰਚ ਹੁੰਦਾ ਤਾਂ ਜਲਕੁਰ ਤੋਂ ਮੰਗ ਕੇ ਪੈਸੇ ਲਿਜਾਂਦਾ। ਭਜਨੇ ਤੇ ਮੁੰਡਿਆਂ ਨੂੰ ਵੀ ਉਹੀ ਪੈਸੇ ਦਿੰਦੀ। ਆਪਣੀ ਜਾਨ ਵਿੱਚ ਉਹ ਦਾਨੀ ਬੁੜੀ ਬਣ ਕੇ ਰਹਿੰਦੀ। ਭਜਨੇ ਦੀ ਆਪਣੀ ਕਮਜ਼ੋਰੀ ਕਰਕੇ ਉਹ ਆਪਣੇ ਪੁੱਤਾਂ ਵੱਲ ਉਚੇਚਾ ਧਿਆਨ ਨਹੀਂ ਦਿੰਦਾ ਸੀ। ਨਹੀਂ ਤਾਂ ਕੀ ਮਜਾਲ ਸੀ ਗੁਰਮੇਲ ਸ਼ਿਆਮੇ ਨੂੰ ਇੰਜ ਮਾਰਦਾ ਕੁੱਟਦਾ ਤੇ ਉਹ ਇੰਜ ਅੱਕ ਕੇ ਫੌਜ ਵਿੱਚ ਭਰਤੀ ਜਾ ਹੁੰਦਾ। ਰਾਮ ਚੰਗਾ ਭਲਾ ਸਕੂਲ ਪੜ੍ਹ ਰਿਹਾ ਹੈ, ਪਰ ਗੁਰਮੇਲ ਉਹਨੂੰ ਇੰਜ ਜ਼ਬਰਦਸਤੀ ਖਿੱਚ ਕੇ ਖੇਤ ਨੂੰ ਲੈ ਤੁਰਦਾ ਹੈ ਜਿਵੇਂ ਰਾਮ ਦਾ ਆਪਣਾ ਕੋਈ ਜ਼ੋਰ ਨਾ ਹੋਵੇ, ਆਪਣੀ ਕੋਈ ਮਰਜ਼ੀ ਨਾ ਹੋਵੇ। ਕਦੇ-ਕਦੇ ਭਜਨਾ ਸੋਚਦਾ, ਗੁਰਮੇਲ ਦਾ ਤਾਂ ਤੰਗ ਕੀਤਾ ਹੀ ਜਿਵੇਂ ਸ਼ਿਆਮਾ ਘਰੋਂ ਨਿਕਲ ਗਿਆ ਹੈ, ਇਵੇਂ ਜਿਵੇਂ ਕਿਧਰੇ ਰਾਮ ਵੀ ਨਾ ਭੱਜ ਜਾਵੇ। ਪਰ ਅਜਿਹਾ ਉਹ ਕਦੇ ਹੀ ਸੋਚਦਾ। ਆਪਣੀ ਕਮਜ਼ੋਰੀ ਉਹਨੂੰ ਅਜਿਹੀਆਂ ਸੋਚਾਂ ਤੋਂ ਪਰੇ ਰੱਖਦੀ। ਚਾਹੀਦਾ ਤਾਂ ਉਹਨੂੰ ਇਹ ਸੀ ਕਿ ਉਹ ਵੱਡੇ ਮੁੰਡੇ ਸ਼ਿਆਮੇ ਨੂੰ ਵਿਆਹ ਲੈਂਦਾ, ਘਰ ਨੂੰਹ ਆ ਜਾਂਦੀ ਤੇ ਉਹਨਾਂ ਦੀ ਰੋਟੀ ਪੱਕਦੀ ਹੋ ਜਾਂਦੀ।
ਰਾਮ ਪੜ੍ਹਦਾ ਸੀ, ਪੜ੍ਹੀ ਜਾਂਦਾ। ਇੱਕ ਸੀਰੀ ਰਲਾ ਕੇ ਉਹ ਖੇਤੀ ਦਾ ਕੰਮ ਕਰਦੇ, ਪਰ ਸਿਰਫ ਪੰਜ ਕਿੱਲੇ ਜ਼ਮੀਨ ਹੋਣ ਕਰਕੇ ਅਜਿਹਾ ਸੰਭਵ ਨਹੀਂ ਸੀ। ਸ਼ਿਆਮੇ ਨੂੰ ਢਾਈ ਕਿੱਲਿਆਂ ਉੱਤੇ ਕੋਈ ਸਾਕ ਵੀ ਤਾਂ ਕਿਧਰੋਂ ਨਹੀਂ ਆਇਆ ਸੀ। ਜਦੋਂ ਜਲਕੁਰ ਵਿਆਹੀ ਆਈ ਸੀ, ਉਹਦਾ ਸੁਭਾਅ ਚੰਚਲ ਜਿਹਾ ਸੀ। ਟੱਪਦੀ ਨੱਚਦੀ ਫਿਰਦੀ ਰਹਿੰਦੀ, ਐਵੇਂ ਹੀ ਦੰਦ ਕੱਢੀ ਜਾਂਦੀ। ਭਜਨੇ ਤੋਂ ਘੁੰਡ ਵੀ ਕੱਢਦੀ ਤੇ ਉਹਨੂੰ ਮਿੱਠੀਆਂ ਛੇੜਾਂ ਵੀ ਕਰਦੀ। ਗੁਰਮੇਲ ਤਾਂ ਉਹਦਾ ਆਦਮੀ ਹੈਗਾ ਹੀ ਸੀ। ਉਹ ਭਜਨੇ ਨੂੰ ਵੀ ਆਪਣੇ ਵੱਸ ਵਿੱਚ ਕਰਨ ਦੀ ਕੋਸ਼ਿਸ਼ ਕਰਦੀ। ਸਾਰੇ ਟੱਬਰ ਨੂੰ ਮੱਤਾਂ ਦਿੰਦੀ, ਜਿਵੇਂ ਉਹੀ ਸਭ ਤੋਂ ਸਿਆਣੀ ਹੋਵੇ, ਸਮਝਦਾਰ ਹੋਵੇ, ਕਾਢੂ ਤੀਵੀਂ ਹੋਵੇ। ਗੁਰਦਿਆਲ ਕੌਰ ਕੂਨੀ ਸੀ, ਸਾਊ ਬੁੜੀਆਂ ਵਰਗੀ ਬੁੜੀ, ਘੱਟ ਬੋਲਦੀ, ਬਹੁਤਾ ਸੋਚਦੀ। ਉਹ ਦਰਾਣੀ ਨੂੰ ਹੱਸਦੀ ਖੇਡਦੀ ਦੇਖ ਕੇ ਸਗੋਂ ਖੁਸ਼ ਹੁੰਦੀ। ਜਲਕੁਰ ਭਜਨੇ ਨੂੰ ਟਿੱਚਰਾਂ ਕਰਦੀ। ਗੁਰਦਿਆਲ ਕੌਰ ਸੋਚਦੀ, ਉਮਰ ਐ, ਕਰੀ ਜਾਵੇ, ਦਿਨ ਪਾ ਕੇ ਆਪੇ ਸਮਝ ਆਜੂ। ਕਦੇ-ਕਦੇ ਪਿਆਰ ਨਾਲ ਸਮਝਾਉਂਦੀ, ਐ ਨਾ ਆਖਿਆ ਕਰ ਨੀ, ਤੇਰੇ ਪਿਓਆਂ ਵਰਗਾ ਹੈ। ਜਲਕੁਰ ਬੋਲਣ ਲੱਗੀ ਸੋਚਦੀ ਨਹੀਂ ਸੀ। ਆਖਦੀ, ਤੇਰਾ ਹੋਊਗਾ ਇਹ ਪਿਓ, ਮੇਰਾ ਕਿਉਂ? ਫੇਰ ਚਾਂਭਲ ਜਾਂਦੀ, ਗਾਉਣ ਲੱਗਦੀ, ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਘ ਜੇ। ਹੌਂਕਾ ਲੈਂਦੀ, ਹਾਏ ਨੀ ਮੇਰਾ ਤਾਂ ਦਿਓਰ ਵੀ ਨਹੀਂ ਕੋਈ। ਗੁਰਦਿਆਲ ਕੌਰ ਵੀ ਹੱਸਣ ਲੱਗਦੀ, ਦਿਓਰ ਦਾ ਕੀ ਕਰਨਾ ਤੈਂ, ਭਜਨੇ ਨੂੰ ਦਿਓਰਾਂ ਨਾਲੋਂ ਵੱਧ ਬਣਾਈ ਫਿਰਦੀ ਐ। ਹਾਂ ਨੀ, ਮੇਰਾ ਤਾਂ ਜੇਠ ਵੀ ਏ, ਦਿਓਰ ਵੀ ਏ। ਮਚਲਦੀ, ਨੀ ਸੱਸ ਸਹੁਰਾ ਵੀ ਏ, ਉਹਨਾਂ ਦਾ ਸਹੁਰਾ ਨਹੀਂ ਸੀ। ਉਹ ਜਦੋਂ ਭਜਨੇ ਦੇ ਬਹੁਤੇ ਹੀ ਪੈਰ ਵੱਢਣ ਲੱਗੀ, ਉਹਨੇ ਇੱਕ ਦਿਨ ਉਹਦੀ ਆਕੜ ਭੰਨ ਦਿੱਤੀ। ਇਹੀ ਉਹ ਚਾਹੁੰਦੀ ਸੀ। ਅਜਿਹਾ ਹੋਣ ਨਾਲ ਹੀ ਉਹ ਭਜਨੇ ਨੂੰ ਆਪਣੇ ਕਾਬੂ ਕਰਨਾ ਚਾਹੁੰਦੀ ਸੀ। ਅਜਿਹੇ ਸਬੰਧ ਹੋਣ ਨਾਲ ਉਹ ਸੋਚਦੀ ਕਿ ਭਜਨਾ ਗੁਰਦਿਆਲ ਕੌਰ ਨਾਲੋਂ ਉਹਦੀ ਗੱਲ ਬਹੁਤੀ ਮੰਨਿਆ ਕਰੇਗਾ। ਉਹ ਨਵਾਂ ਹੱਡ ਹੈ ਤੇ ਗੁਰਦਿਆਲ ਕੌਰ ਬੋਦੀ ਲੱਕੜ। ਉਹ ਸੀ ਵੀ ਵਿਚਾਰੀ ਸੜੀ ਸੁੱਕੀ ਜਿਹੀ। ਜਲਕੁਰ ਦਾ ਭਰਵਾਂ ਸਰੀਰ ਸੀ, ਖਿੱਦੋ ਵਾਂਗ ਮੜ੍ਹਿਆ ਹੋਇਆ ਗੁੰਦਵਾਂ, ਉਂਗਲ ਨਾ ਖੁੱਭਦੀ। ਉਦੋਂ ਤਾਂ ਉਹ ਭਜਨੇ ਲਈ ਖਿਡੌਣਾ ਸੀ। ਗੁਰਦਿਆਲ ਕੌਰ ਦਾ ਖਹਿੜਾ ਜਮਾਂ ਹੀ ਛੱਡ ਗਿਆ। ਦੋ ਜਵਾਕ ਰੱਬ ਨੇ ਦੇ ਦਿੱਤੇ ਸੋ ਦੇ ਦਿੱਤੇ। ਮੁੜ ਕੇ ਉਹਦੇ ਨਾਲ ਭਜਨੇ ਨੇ ਕਲਾਮ ਨਹੀਂ ਕੀਤੀ। ਉਹ ਭਜਨੇ ਦੇ ਸੰਗ ਨੂੰ ਤਰਸਦੀ ਮਰ ਗਈ। ਪਾਣੀ ਚਾਰਾ ਤਾਂ ਇੱਕ ਬਹਾਨਾ ਸੀ। ਅਸਲ ਵਿੱਚ ਉਹਨੂੰ ਇਹ ਉਮਰ ਭਰ ਦਾ ਰੋਗ ਸੀ ਕਿ ਉਹਦਾ ਬੰਦਾ ਦਰਾਣੀ ਨੇ ਸਾਂਭ ਰੱਖਿਆ ਹੈ। ਉਹ ਦਰਾਣੀ ਦੀਆਂ ਉਂਗਲਾਂ ਉੱਤੇ ਨੱਚਦਾ ਹੈ। ਉਹ ਮਨ ਵਿੱਚ ਜਲਕੁਰ ਨੂੰ ਗਾਲਾਂ ਕੱਢਦੀ, ਬੋਲ ਕੇ ਕੁਝ ਨਾ ਸੁਣਾਉਂਦੀ। ਆਖਦੀ, ਸੰਡ ਨੇ ਬੰਦਾ ਖਾ ਲਿਆ ਮੇਰਾ, ਤਾਂ ਹੀ ਤਾਂ ਰੱਬ ਨੇ ਵੇਲ ਤੂੰਬੜੀ ਮਗਰ ਨਹੀਂ ਲਾਈ ਕੋਈ। ਪਾਪਣੇ, ਮੈਂ ਤਾਂ ਕਹਿੰਨੀ ਆਂ ਕੀੜੇ ਪੈ ਕੇ ਮਰੇ, ਸੁੰਡ ਚੱਲਣ ਤੇਰੇ, ਜਿਹੜਾ ਮੈਨੂੰ ਤਪਾਉਣੀ ਐ। ਭਜਨੇ ਨੂੰ ਕੁਫਰ ਤੋਲਦੀ, ਮਨ ਨਾਲ ਹੀ ਝੇੜਾ ਕਰਦੀ, ਚੰਗਾ ਭਜਨਿਆ ਬੰਦਿਆ, ਰੱਬ ਕਰੂ ਨਿਬੇੜੇ।
ਦੂਜੇ ਦਿਨ ਵੀ ਰਾਤ ਨੂੰ ਨੰਬਰਦਾਰ ਪਿੰਡ ਨਹੀਂ ਆਇਆ। ਭਜਨੇ ਨੂੰ ਬੇਚੈਨੀ ਸੀ, ਕਦੋਂ ਨੰਬਰਦਾਰ ਆਵੇ ਤੇ ਕਦੋਂ ਉਹ ਅੰਬਾਲੇ ਨੂੰ ਜਾਣ। ਤੀਜੇ ਦਿਨ ਨੰਬਰਦਾਰ ਦਿਨ ਛਿਪੇ ਘਰ ਵੜਿਆ। ਭਜਨਾ ਉਹਨਾਂ ਦੇ ਘਰ ਕਈ ਗੇੜੇ ਮਾਰ ਗਿਆ ਸੀ। ਨੰਬਰਦਾਰ ਦੀ ਘਰ ਵਾਲੀ ਬੋਲੀ, ਭਜਨਿਆ ਹੁਣ ਨਾ ਆਈਂ ਤੂੰ, ਐਵੇਂ ਔਖਾ ਹੁੰਦਾ ਫਿਰਦਾ। ਜਦੋਂ ਆ ਗਿਆ ਨੰਬਰਦਾਰ ਤੈਨੂੰ ਉਸੇ ਵੇਲੇ ਇਤਲਾਹ ਹੋਊ, ਪੋਤਾ ਜਾਊ ਉਸੇ ਵਕਤ ਤੁਹਾਡੇ ਘਰ। ਖਾਸਾ ਹਨੇਰੇ ਪੋਤਾ ਭਜਨੇ ਕੋਲ ਆਇਆ ਤੇ ਕਿਹਾ, ਬਾਬੇ ਨੇ ਕਿਹਾ, ਬਾਬਾ ਉਹ ਥੱਕਿਆ ਵਿਆ, ਤੜਕੇ ਨਹੀਂ ਜਾਇਆ ਜਾਣਾ, ਪਰਸੋਂ ਫਿਰ ਐਤਵਾਰ ਹੈ, ਫਾਇਦਾ ਕੋਈ ਨਹੀਂ ਜਾਣ ਦਾ, ਸੋਮਵਾਰ ਨੂੰ ਚੱਲਾਂਗੇ ਪੱਕਾ, ਬੁਢਲਾਡਿਓਂ ਦਸ ਵਾਲੀ ਗੱਡੀ ਚੜ੍ਹਾਂਗੇ। ਅਗਲੇ ਦਿਨ ਸਦੇਹਾਂ ਹੀ ਭਜਨਾ ਨੰਬਰਦਾਰ ਦੇ ਘਰ ਗਿਆ। ਆਖਣ ਲੱਗਿਆ, ਨੰਬਰਦਾਰਾ ਤੇਰੀ ਗੱਲ ਮੰਨ ਲਈ ਮੈਂ, ਚੱਲਾਂਗੇ ਤਾਂ ਸੋਮਵਾਰ ਨੂੰ ਹੀ, ਪਰ ਆਪਾਂ ਜੇ ਹੋਰ ਕਰੀਏ, ਇੱਧਰ ਦੀ ਜਾਖਲ ਧੂਰੀ ਹੋ ਕੇ ਚੱਲੀਏ। ਕਿਵੇਂ? ਨੰਬਰਦਾਰ ਨੇ ਕੰਨ ਚੁੱਕੇ। ਰਾਤ ਨੂੰ ਇੱਕ ਵਜੇ ਜਾਂਦੀ ਹੈ ਗੱਡੀ ਦਿੱਲੀ ਵਾਲੀ, ਬੁਢਲਾਡਿਓਂ ਬੈਠ ਕੇ ਜਾਖਲ ਜਾ ਉਤਰਾਂਗੇ, ਜਾਖਲੋਂ ਫਿਰ ਇੱਕ ਗੱਡੀ ਸਦੇਹਾਂ ਮਿਲੂ ਤੜਕੇ ਧੂਰੀ ਲੁਧਿਆਣੇ ਨੂੰ ਜਾਣ ਵਾਲੀ, ਧੂਰੀ ਉਤਰ ਕੇ ਉੱਥੋਂ ਕੋਈ ਅੰਬਾਲੇ ਵਾਲੀ ਫੜ ਲਾਂਗੇ, ਮੇਲ ਮਿਲਾਉਂਦੀ ਹੈ ਇੱਕ ਗੱਡੀ, ਮੈਂ ਪਤਾ ਕੀਤਾ। ਭਜਨਿਆ ਤੂੰ ਤਾਂ ਮੂਰਖ ਹੈ ਯਾਰ, ਕਿੱਥੇ ਸਾਰੀ ਰਾਤ ਤੁਰੇ ਫਿਰਾਂਗੇ ਜਾਗਰਾ ਝਾਖਦੇ, ਬੁਢਲਾਡਿਓਂ ਇੱਧਰ ਬਠਿੰਡਾ ਠੀਕ ਹੈ, ਬਠਿੰਡਿਓਂ ਅੰਬਾਲਾ, ਪਿਛਲੇ ਪਹਿਰ ਨੂੰ ਪਹੁੰਚ ਜਾਂਗੇ ਉੱਥੇ, ਮੈਨੂੰ ਪਤਾ ਜਾਣ ਸਾਰ ਪਤਾ ਲੱਗ ਜੂ ਸ਼ਾਮੇ ਦਾ, ਰੱਬ ਸੁੱਖ ਰੱਖੇ, ਬਣੂ ਆਪਣਾ ਕੰਮ, ਨਿਹਚਾ ਰੱਖ ਸੱਚੇ ਪਾਤਸ਼ਾਹ ਤੇ। ਸੱਤ ਬਚਨ ਕਹਿ ਕੇ ਭਜਨਾ ਘਰ ਨੂੰ ਮੁੜ ਆਇਆ। ਉਹ ਅੰਬਾਲੇ ਪਹੁੰਚੇ। ਰੰਗਰੂਟ ਸ਼ਿਆਮ ਸਿੰਘ ਪੁੱਤਰ ਭਜਨ ਸਿੰਘ, ਪਿੰਡ ਹਮੀਰਗੜ੍ਹ, ਥਾਣਾ ਬੁਢਲਾਡਾ, ਜ਼ਿਲ੍ਹਾ ਬਠਿੰਡਾ ਦਾ ਪਤਾ ਲੱਗ ਗਿਆ। ਉਹ ਸੱਚਮੁੱਚ ਬੁਢਲਾਡੇ ਤੋਂ ਭਰਤੀ ਹੋ ਕੇ ਇੱਥੇ ਅੰਬਾਲਾ ਛਾਉਣੀ ਆਇਆ ਸੀ, ਪਰ ਉਹ ਹੁਣ ਅੰਬਾਲਾ ਛਾਉਣੀ ਨਹੀਂ ਸੀ, ਅਗਾਂਹ ਕਿਸੇ ਹੋਰ ਥਾਂ ਤੋਰ ਦਿੱਤਾ ਗਿਆ ਸਿਖਲਾਈ ਲਈ। ਅੰਬਾਲਾ ਛਾਉਣੀ ਵਾਲੇ ਦੱਸਦੇ ਨਹੀਂ ਸਨ ਕਿ ਉਹ ਕਿੱਥੇ ਹੈ। ਨੰਬਰਦਾਰ ਤੇ ਭਜਨਾ ਬੁਸਿਆ ਮੂੰਹ ਲੈ ਕੇ ਪਿੰਡ ਆ ਵੜੇ।